ਸੱਚ ਤਾਂ ਇਹ ਆ ਕਿ ਪੰਜਾਬ ਵਿਧਾਨ ਸਭਾ ਦੇ ਜਿੰਨੇ ਵੀ ਵਿਸ਼ੇਸ਼ ਸੈਸ਼ਨ ਸੱਦੇ ਆ, ਉਹਨਾਂ ਵਿਸ਼ੇਸ਼ ਸੈਸ਼ਨਾਂ ਦੇ ਵਿੱਚ ਕੋਈ ਵੀ ਵਿਸ਼ੇਸ਼ ਮੁੱਦਾ ਜਿਹੜਾ ਸੀ, ਉਹਦੇ ਤੇ ਤਾਂ ਚਰਚਾ ਹੀ ਨਹੀਂ ਹੁੰਦੀ ਰਹੀ। ਹਰ ਵਿਸ਼ੇਸ਼ ਸੈਸ਼ਨ ਤੇ ਇੱਕ ਦੂਜੇ ਨੂੰ ਗਾਲੀ ਗਲੋਚ, ਇੱਕ ਦੂਜੇ ਦੇ ਚਿੱਕੜ ਉਛਾਲਣੇ, ਇੱਕ ਦੂਜੇ ਦੇ ਤੋਹਮਤਬਾਜ਼ੀ, ਬਸ ਆਪਸੀ ਉਲਝਣਾਂ 'ਚ ਉਲਝੇ ਰਹੇ। ਪਹਿਲੀ ਗੱਲ ਤਾਂ ਵੀ ਸਰਕਾਰ ਦਾ ਧਾਰਮਿਕ ਸੰਸਥਾਵਾਂ, ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦਾ ਕੋਈ ਹੱਕ ਨਹੀਂ। ਪਰ ਅਫਸੋਸ ਇਸ ਗੱਲ ਦਾ ਕਿ ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਲੋਪ ਹੋਏ ਸਰੂਪ ਦੀ ਜਾਣਕਾਰੀ ਖਾਲਸਾ ਪੰਥ ਦੇ ਸਾਹਮਣੇ ਨਹੀਂ ਰੱਖੀ ਗਈ। ਤੇ ਹੁਣ ਖਾਲਸਾ ਜੀ ਕਿੰਨੀ ਦੇਰ ਦੇ ਉੱਤੇ ਟੈਂਕੀ ਤੇ ਚੜ੍ਹੇ ਨੇ ਵਿਚਾਰੇ, ਤੇ ਉਹਨਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ, ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਕਿ ਸੱਤਾ ਹਾਸਲ ਕਰਨ ਲਈ ਤਾਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਤੇ ਸੱਤਾ ਹਾਸਲ ਕਰਕੇ ਫੇਰ ਪਿੱਠ ਦਿਖਾਈ ਜਾਂਦੀ ਆ। ਇਹ ਹਉਮੈ ਦਿਖਾ ਕੇ, ਹੰਕਾਰ ਦਿਖਾ ਕੇ, ਇਹ ਗੱਲਾਂ ਕਹਿ ਕੇ ਵੀ ਉਹ ਕੌਣ ਹੁੰਦਾ, ਉਹ ਕੌਣ ਹੁੰਦਾ, ਤਾਂ ਆਹੀ ਦਿਸ਼ਾ ਰਹਿਣੀ ਹੈ ਜਿਹੜੀ ਹੁਣ ਹੋ ਰਹੀ ਆ। ਮਤਲਬ ਜਿਹੜਾ ਕੰਮ SGPC ਨੇ ਕਰਨਾ ਸੀ, ਉਹ ਸਰਕਾਰ ਕਰੀ ਜਾ ਰਹੀ ਆ। ਤੇ ਇਹ ਤਾਂ ਹੀ ਹੋਇਆ ਨਾ ਵੀ ਜੇ ਸਾਡੀ ਆਪਸੀ ਫੁੱਟ ਆ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਸੋ ਬਿਲਕੁਲ ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਅਨੇਕਾਂ ਮੁੱਦੇ ਨੇ, ਅਨੇਕਾਂ ਮੁੱਦਿਆਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਵੱਖੋ ਵੱਖਰੀ ਜਿਹੜੀ ਰਾਏ ਆ ਉਹ ਆਪਣੀ ਪੇਸ਼ਕਸ਼ ਕਰਦੇ ਨੇ, ਯਾਨੀ ਕਿ ਵਿਚਾਰ ਵਟਾਂਦਰਾ ਕਰਦੇ ਨੇ। ਕਈ ਰਾਇਆਂ ਇੱਦਾਂ ਦੀ ਹੁੰਦੀਆਂ ਨੇ ਕਿ ਉਹ ਪੰਜਾਬ ਦੇ ਭਲੇ ਦੀਆਂ ਹੁੰਦੀਆਂ ਨੇ, ਕਈ ਰਾਏ ਮਸ਼ਵਰੇ ਇੱਦਾਂ ਦੇ ਹੁੰਦੇ ਨੇ ਜਿਸ ਨਾਲ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਚੰਗੀ ਜਿਹੜੀ ਬਹਿਸ ਆ ਉਹ ਦੇਖਣ ਨੂੰ ਮਿਲਦੀ ਹੈ। ਤਾਂ ਅਕਸਰ ਹੀ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਜਿਹੜੀ ਬਹਿਸ ਦੇਖਣ ਨੂੰ ਮਿਲੀ, ਤਾਂ ਉਸ ਦਾ ਨਤੀਜਾ ਕੀ ਮਿਲਿਆ? ਕਿ ਆਖਰਕਾਰ ਪੰਜਾਬ ਦੇ ਕੋਈ ਭਲੇ ਦੀ ਗੱਲ ਹੋਈ, ਕਿ ਆਮ ਲੋਕਾਂ ਦੇ ਕੋਈ ਮਸਲੇ ਹੱਲ ਹੋਏ? ਇਹ ਸਾਰੀ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮਜੀਤ ਸਿੰਘ ਚੰਦੂਮਾਜਰਾ ਜੀ ਮੌਜੂਦ ਨੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਧੰਨਵਾਦ ਜੀ, ਸਵਾਗਤ ਹੈ ਜੀ।
ਮਿਹਰਬਾਨੀ, ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ ਕਿ ਵਿਧਾਨ ਸਭਾ ਦੇ ਵਿੱਚ ਚੰਗੀ ਬਹਿਸ ਹੁੰਦੀ ਹੈ, ਮੁੱਦੇ ਵੀ ਚੁੱਕੇ ਜਾਂਦੇ ਨੇ। ਇਸ ਵਾਰ ਵਿਧਾਨ ਸਭਾ ਦੇ ਵਿੱਚ ਜੋ ਬਹਿਸ ਹੋਈ ਹੈ, ਕਿ ਤੁਹਾਨੂੰ ਲੱਗਦਾ ਪੰਜਾਬ ਦਾ ਕੋਈ ਮੁੱਦਾ ਵਿਚਾਰਿਆ ਗਿਆ, ਉਸ ਤੇ ਕੋਈ ਹੱਲ ਹੋਇਆ ਜਾਂ ਪੰਜਾਬ ਦੇ ਕੋਈ ਭਲੇ ਦੀ ਆਮ ਲੋਕਾਂ ਨੂੰ ਕੋਈ ਰਾਹਤ ਮਿਲੀ ਹੈ?
ਸੱਚ ਤਾਂ ਇਹ ਆ ਕਿ ਪੰਜਾਬ ਵਿਧਾਨ ਸਭਾ ਦੇ ਜਿੰਨੇ ਵੀ ਵਿਸ਼ੇਸ਼ ਸੈਸ਼ਨ ਸੱਦੇ ਆ, ਉਹਨਾਂ ਵਿਸ਼ੇਸ਼ ਸੈਸ਼ਨਾਂ ਦੇ ਵਿੱਚ ਕੋਈ ਵੀ ਵਿਸ਼ੇਸ਼ ਮੁੱਦਾ ਜਿਹੜਾ ਸੀ, ਉਹਦੇ ਤੇ ਤਾਂ ਚਰਚਾ ਹੀ ਨਹੀਂ ਹੁੰਦੀ ਰਹੀ। ਹਰ ਵਿਸ਼ੇਸ਼ ਸੈਸ਼ਨ ਤੇ ਇੱਕ ਦੂਜੇ ਨੂੰ ਗਾਲੀ ਗਲੋਚ, ਇੱਕ ਦੂਜੇ ਦੇ ਚਿੱਕੜ ਉਛਾਲਣੇ, ਇੱਕ ਦੂਜੇ ਦੇ ਤੋਹਮਤਬਾਜ਼ੀ, ਬਸ ਆਪਸੀ ਉਲਝਣਾਂ 'ਚ ਉਲਝੇ ਰਹੇ। ਵਿਸ਼ੇਸ਼ ਸੈਸ਼ਨ ਸੱਦਣ ਦਾ ਮਕਸਦ ਇਹ ਸੀ ਕਿ ਕੇਂਦਰ ਦੇ ਕੋਲ ਪੰਜਾਬੀਆਂ ਦੀ ਸਾਂਝੀ ਆਵਾਜ਼, ਪੰਜਾਬੀਆਂ ਦਾ ਏਕਾ, ਪੰਜਾਬ ਦਾ ਇੱਕ ਜ਼ੋਰਦਾਰ ਪ੍ਰੋਟੈਸਟ ਜਿਹੜਾ ਹੈ ਕਿਸੇ ਕੇਂਦਰ ਦੇ ਬਣਾਏ ਕਾਨੂੰਨ ਤੇ ਜਾਂ ਫੈਸਲੇ ਦੇ ਵਿਰੋਧ ਦੇ ਵਿੱਚ ਦਰਜ ਕਰਾਉਣਾ।
ਪਰ ਅਫਸੋਸ ਇਸ ਗੱਲ ਦਾ ਕਿ ਏਕਾ ਦਰਜ ਕਰਾਉਣ ਦੀ ਥਾਂ, ਪ੍ਰੈਸ਼ਰ ਪਾਉਣ ਦੀ ਥਾਂ, ਜਾਂ ਇਹ ਕਹਿ ਲਓ ਦਬਾਅ ਬਣਾਉਣ ਦੀ ਥਾਂ ਆਪਣਾ ਦਬਾਅ ਲੀਕ ਕਰਦੇ ਰਹੇ। ਆਪਣਾ ਇੱਕ ਦੂਜੇ ਦਾ ਵਿਰੋਧ ਕਰਕੇ, ਇੱਕ ਦੂਜੇ ਦੀਆਂ ਕਮਜ਼ੋਰੀਆਂ ਉਛਾਲ ਕੇ, ਮਤਲਬ ਇੱਕ ਕਿਸਮ ਦਾ ਮਖੌਲ ਵਾਲਾ ਵਾਤਾਵਰਨ ਬਣਾਉਂਦੇ ਰਹੇ। ਜਿਸ ਮੁੱਦੇ 'ਤੇ ਚਰਚਾ ਲਈ ਵਿਸ਼ੇਸ਼ ਸੈਸ਼ਨ ਸੱਦੇ ਗਏ, ਉਸ ਮੁੱਦੇ 'ਤੇ ਤਾਂ ਚਰਚਾ ਹੀ ਨਹੀਂ ਹੁੰਦੀ ਰਹੀ, ਕੇਵਲ ਇੱਕ ਮਤਾ ਪਾਉਂਦੇ ਰਹੇ। ਆਹ ਹੁਣੇ ਹੁਣ ਜਿਹੜਾ ਵਿਸ਼ੇਸ਼ ਸੈਸ਼ਨ ਸੱਦਿਆ ਸੀ, ਜਿਹੜੀ ਵਿਕਸਿਤ ਭਾਰਤ ਰੁਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮ ਐਕਟ ਆ, ਜਿਹਨੂੰ ਜੀ-ਰਾਮ ਜੀ ਸਕੀਮ ਕਹਿੰਦੇ ਆ, ਉਹ ਐਕਟ ਦੇ ਵਿਰੋਧ ਦੇ ਵਿੱਚ ਜਿਹੜਾ ਅਸਲੀ ਨੁਕਸਾਨ ਪੰਜਾਬ ਨੂੰ ਹੋਣਾ, ਜਿਹਦੀ ਭਰਪਾਈ ਪੰਜਾਬ ਕਰ ਨਹੀਂ ਪਾਏਗਾ, ਔਰ ਜਿਸ ਜਿਸ ਗੱਲ ਦਾ ਮਤਲਬ ਚਰਚਾ ਕਰਨ ਦੀ ਲੋੜ ਸੀ, ਜਾਂ ਇਹ ਕਹਿ ਲਓ ਇੱਕ ਨੁਕਸਾਨ ਕੀ ਹੋਣਾ ਅਤੇ ਉਹਦਾ ਇਲਾਜ ਕੀ ਹੋਣਾ, ਉਹਦੇ 'ਤੇ ਤਾਂ ਚਰਚਾ ਹੀ ਨਹੀਂ ਹੋਈ। ਮਤਲਬ ਸਕੀਮ ਦਾ ਨਾਂ ਬਦਲਣ 'ਤੇ ਕੇਵਲ ਜ਼ੋਰ ਲਾਇਆ ਗਿਆ, ਕੇਵਲ ਇੱਕ ਸਰਸਰੀ ਮਤਾ ਪਾ ਕੇ ਮਤਲਬ ਇੱਕ ਨਿੰਦਣ ਵਾਲੀ ਗੱਲ ਕੀਤੀ ਗਈ। ਅਸਲੀ ਕਾਰਨ ਕੀ ਨੇ ਅਤੇ ਇਹਦਾ ਨੁਕਸਾਨ ਕੀ ਹੋਏਗਾ, ਇਹਦਾ ਇਲਾਜ ਕੀ ਆ, ਉਹਦੇ 'ਤੇ ਚਰਚਾ ਤੱਕ ਨਹੀਂ। ਉਹਦੇ ਮੇਰਾ ਕੇਂਦਰ ਤੋਂ ਮੰਗ ਤਾਂ ਕਰ ਕੀ ਸਕਣੀ ਸੀ ਜੇ ਚਰਚਾ ਹੀ ਨਹੀਂ ਹੋਈ। ਅਸਲ ਮਾਇਨਿਆਂ ਵਿੱਚ ਮੈਂ ਜੋ ਮਹਿਸੂਸ ਕਰਦਾ ਕਿ ਇਸ ਗੱਲ 'ਤੇ ਸਰਬ ਪਾਰਟੀ ਮੀਟਿੰਗ ਸੱਦ ਕੇ ਪੰਜਾਬ ਦੀ ਸਾਂਝੀ ਆਵਾਜ਼ ਬਣਾ ਕੇ ਕੇਂਦਰ 'ਤੇ ਦਬਾਅ ਬਣਾਉਣ ਦੀ ਵਿਵਸਥਾ ਤਿਆਰ ਕਰਨ ਲਈ ਪੰਜਾਬ ਨੂੰ ਏ ਕੈਟਾਗਰੀ ਵਿੱਚ ਲਿਆਉਣ ਦੀ ਮੰਗ ਕਰਨ ਦੀ ਲੋੜ ਸੀ, ਕਿਉਂਕਿ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਸਮਾਜ ਭਲਾਈ ਦੀਆਂ ਨੇ, ਸੈਂਟਰ ਸਪੋਂਸਰਡ ਸਕੀਮਾਂ ਜਿਹੜੀਆਂ ਸੋਸ਼ਲ ਵੈਲਫੇਅਰ ਦੀਆਂ ਨੇ, ਇਹਨਾਂ ਨੂੰ ਦੋ ਕੈਟਾਗਰੀ ਵਿੱਚ ਰੱਖਿਆ ਜਾਂਦਾ ਭਾਰਤ ਦੇ ਕਾਨੂੰਨ ਮੁਤਾਬਕ, ਇੱਕ ਏ ਕੈਟਾਗਰੀ, ਇੱਕ ਬੀ ਕੈਟਾਗਰੀ। ਏ ਕੈਟਾਗਰੀ ਦੇ ਵਿੱਚ hill states, economically weaker states ਜਾਂ ਸਰਹੱਦੀ ਸਟੇਟਸ ਜਿਹੜੀਆਂ ਨੇ, ਜਿਨ੍ਹਾਂ ਨੂੰ ਨੁਕਸਾਨ ਉਠਾਉਣਾ ਪੈਂਦਾ ਸਰਹੱਦਾਂ ਕਰਕੇ, ਉਹ ਸੂਬੇ ਪਾਏ ਜਾਂਦੇ ਨੇ। ਅਤੇ ਪੰਜਾਬ ਸਰਹੱਦੀ ਵੀ ਆ। ਪੰਜਾਬ ਇਕਨੋਮਿਕਲੀ ਅੱਜ ਤਾਂ ਕਮਜ਼ੋਰ ਹੋ ਗਿਆ, ਕਿਉਂਕਿ 4 ਲੱਖ ਕਰੋੜ ਤੋਂ ਵੱਧ ਕਰਜ਼ਈ ਹੋ ਗਿਆ ਛੋਟਾ ਜਿਹਾ ਸੂਬਾ। ਪੰਜਾਬ ਦੀ ਜਿਹੜੀ ਅਰਥ ਵਿਵਸਥਾ ਹੈ, ਇੱਥੇ ਨਾ ਕੋਈ ਕਾਰੋਬਾਰ ਕਰਦਾ, ਨਾ ਕੋਈ ਇੰਡਸਟਰੀ ਲਾਉਂਦਾ, ਨਾ ਕੋਈ ਵਪਾਰ ਕਰਦਾ, ਕਿਉਂਕਿ ਟਰਾਂਸਪੋਰਟੇਸ਼ਨ ਮਹਿੰਗੀ ਪੈਂਦੀ ਆ। ਜਿਹੜੀ ਟਰਾਂਸਪੋਰਟੇਸ਼ਨ ਆ, ਉਹ ਬੰਦਰਗਾਹਾਂ ਰਾਹੀਂ ਆਉਂਦੀ ਆ ਮਾਲ ਬਾਹਰਲਾ। ਦੁਨੀਆ ਇੱਕ ਹੋ ਗਈ, ਗਲੋਬਲਾਈਜੇਸ਼ਨ ਆਫ ਇਕੋਨੋਮੀ ਹੋ ਗਈ, ਅਤੇ ਦੁਨੀਆ ਭਰ ਦਾ ਮਾਲ ਜਿਹੜਾ ਬਾਹਰੋਂ ਆਉਂਦਾ ਅਤੇ ਇੱਥੋਂ ਬਾਹਰ ਜਾਂਦਾ, 600 ਤੋਂ ਵੀ ਵੱਧ ਆਈਟਮਾਂ ਨੇ ਸਮੁੰਦਰੀ ਰਸਤੇ ਜਾਂਦੀਆਂ, ਸਮੁੰਦਰੀ ਰਸਤੇ ਆਉਂਦੀਆਂ, ਪਰ ਸੜਕ ਰਾਹੀਂ ਕਹਿੰਦੇ 65 ਤੋਂ ਵੱਧ ਨਹੀਂ ਜਾ ਸਕਦੀਆਂ, 65 ਤੋਂ ਵੱਧ ਨਾ ਆ ਸਕਦੀਆਂ ਨਾ ਜਾ ਸਕਦੀਆਂ। ਪਰ ਇਸ ਪਾਬੰਦੀ ਦਾ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਉਠਾਉਣਾ ਪੈਂਦਾ।
ਤੇ ਫਿਰ ਪੰਜਾਬ ਨੂੰ ਇਹ ਕੈਟਾਗਰੀ 'ਚ ਰੱਖਿਆ ਨਹੀਂ ਗਿਆ। ਜੇ ਪੰਜਾਬ ਨੂੰ ਇਹ ਕੈਟਾਗਰੀ ਵਿੱਚ ਰੱਖਿਆ ਜਾਵੇ, ਘੱਟੋ ਘੱਟ ਇੱਕ ਦਰਜਨ ਸੋਸ਼ਲ ਵੈਲਫੇਅਰ ਸਕੀਮਾਂ ਐਸੀਆਂ ਨੇ ਸੈਂਟਰ ਦੀਆਂ ਜਿਨ੍ਹਾਂ ਦਾ ਲਾਹਾ ਪੰਜਾਬ ਦੇ ਲੋਕਾਂ ਨੂੰ ਲਿਆ ਦਿੱਤਾ ਜਾ ਸਕਦਾ। ਇਕੱਲੀ ਜੀ-ਰਾਮ-ਜੀ ਸਕੀਮ ਦਾ ਹੀ ਨਹੀਂ, ਬਲਕਿ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਦਾ ਲਾਹਾ ਲੈਣ ਲਈ ਇਹ ਜਿਹੜੀ ਸਕੀਮ ਆਈ ਸੀ ਜੀ-ਰਾਮ-ਜੀ, ਜਿਹਦੇ ਤਹਿਤ ਇਹਨੂੰ ਮਤਲਬ 40% ਸ਼ੇਅਰ ਪਾਉਣਾ ਸ਼ੁਰੂ ਕਰਾਉਂਦੇ ਆ ਸੂਬੇ ਦਾ, ਇਹਦਾ ਮੈਂ ਸਮਝਦਾ ਫਾਇਦਾ ਉਠਾ ਕੇ ਸਾਰੇ ਪੰਜਾਬੀਆਂ ਦਾ ਸਾਂਝਾ ਮੰਚ ਤਿਆਰ ਕਰਕੇ ਕੇਂਦਰ 'ਤੇ ਦਬਾਅ ਬਣਾ ਕੇ ਪੰਜਾਬ ਨੂੰ ਇਹ ਕੈਟਾਗਰੀ ਵਿੱਚ ਲਿਆਉਣ ਦੀ ਲੜਾਈ ਲੜਨ ਦਾ ਮਤਲਬ ਇੱਕ ਮੁੱਢ ਬੰਨ੍ਹਣ ਦੀ ਲੋੜ ਸੀ, ਜਿਹੜੀ ਨਹੀਂ ਬੰਨ੍ਹੀ ਗਈ।
ਪ੍ਰਧਾਨ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਵੱਡੀ ਕਹਿੰਦੇ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਇਹ ਦਾਅਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ। ਕਹਿੰਦੇ ਜਿਹੜੇ ਵੀ ਦੋਸ਼ੀ ਸੀ, ਕਹਿੰਦਾ ਉਹਨਾਂ ਤੇ FIR ਦਰਜ ਕੀਤੀ ਹੈ। ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਨਤੀਜੀ ਨਗਰੀ ਨੇੜੇ ਦਾ ਸੀ, ਉਹਨੂੰ ਚੱਕ ਕੇ ਕਹਿੰਦਾ ਚੱਕ ਲਿਆ ਅੱਜ। ਕੀ ਲੱਗਦਾ ਕਿ ਹੁਣ 328 ਸਰੂਪਾਂ ਦੇ ਮਾਮਲੇ ਨੂੰ ਕੋਈ ਸੱਚ ਸਾਹਮਣੇ ਆਊਗਾ? ਕਿਉਂਕਿ ਸੰਗਤਾਂ ਉਡੀਕ ਰਹੀਆਂ ਨੇ ਕਿ ਸ਼ਾਇਦ ਇਹ ਸਰੂਪ ਗਏ ਕਿੱਥੇ, ਕਿਹੜਾ ਸ਼ਖਸ ਲੈ ਕੇ ਗਿਆ, ਕਿਹਨੇ ਦਿੱਤੇ ਨੇ।
ਉਹ ਸਿਆਣੇ ਕਹਿੰਦੇ ਡੁੱਬੀ ਤਾਂ ਜੇ ਸਾਹ ਨਹੀਂ ਆਇਆ। ਰੌਲਾ ਤਾਂ ਇਸੇ ਗੱਲ ਦਾ। ਦੇਖੋ, ਪਹਿਲੀ ਗੱਲ ਤਾਂ ਵੀ ਸਰਕਾਰ ਦਾ ਧਾਰਮਿਕ ਸੰਸਥਾਵਾਂ 'ਚ, ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦਾ ਕੋਈ ਹੱਕ ਨਹੀਂ, ਨਾ ਦਖਲ ਕਦੇ ਸਹਿਣ ਕਰਦੇ ਨੇ। ਸਿੱਖ ਖਾਸ ਤੌਰ 'ਤੇ ਕਦੇ ਵੀ ਸਰਕਾਰੀ ਦਖਲ ਨੂੰ ਬਰਦਾਸ਼ਤ ਨਹੀਂ ਕਰਦੇ। ਸਾਡਾ ਆਪਣਾ ਸਿਸਟਮ ਆ, ਆਪਣੀ ਮਰਿਆਦਾ, ਆਪਣੀਆਂ ਮਾਨਤਾਵਾਂ ਨੇ, ਆਪਣੀਆਂ ਪਰੰਪਰਾਵਾਂ ਨੇ। ਪਰ ਦੁੱਖ ਇਸ ਗੱਲ ਦਾ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ, ਖਾਸ ਤੌਰ 'ਤੇ SGPC, ਸਿੱਖ ਸਮਾਜ ਦੀ ਤਸੱਲੀ ਨਹੀਂ ਕਰਾ ਸਕੀ। ਸਿੱਖ ਸਮਾਜ ਨੂੰ ਅਜੇ ਤੱਕ ਇਹੀ ਨਹੀਂ ਦੱਸ ਸਕੀ ਕਿ 328 ਗੁਰੂ ਸਾਹਿਬ ਦੇ ਸਰੂਪ ਜਿਹੜੇ ਨੇ ਗਏ ਕਿੱਥੇ ਨੇ, ਕਿਹਦੇ ਕੋਲ ਨੇ। ਮਤਲਬ ਇਹ ਦੱਸਣ ਦੇ ਵਿੱਚ ਨਾਕਾਮ ਰਹੀ। ਇਸੇ ਕਰਕੇ ਸਰਕਾਰ ਨੂੰ ਦਖਲ ਦੇਣ ਦਾ ਇੱਕ ਬਹਾਨਾ ਬਣ ਗਿਆ, ਇੱਕ ਮੌਕਾ ਮਿਲ ਗਿਆ। ਸਰਕਾਰ ਨੂੰ ਬਹਾਨਾ ਬਣਾਉਣ ਦੀ ਥਾਂ, ਮੌਕਾ ਦੇਣ ਦੀ ਥਾਂ, ਅੱਜ ਵੀ ਮੈਂ ਅਪੀਲ ਕਰਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿੱਥੇ ਗਏ, ਉਹਦਾ ਵਿਸਥਾਰਤ ਜਾਣਕਾਰੀ ਸਿੱਖ ਸਮਾਜ ਦੇ ਸਾਹਮਣੇ ਰੱਖਣੀ ਪਏਗੀ। ਅਤੇ ਜਿਹੜੀ ਡਾਕਟਰ ਈਸ਼ਰ ਸਿੰਘ ਉਹਨਾਂ ਨੇ ਰਿਪੋਰਟ ਵੀ ਦਿੱਤੀ ਸੀ, ਉਹਦੇ ਮੁਤਾਬਕ ਕੋਹਲੀ ਸਾਹਿਬ 'ਤੇ 75% ਜਾਣੀ ਉਹਨੂੰ ਕਿਹਾ ਸੀ ਜਿਹੜਾ ਨੁਕਸਾਨ ਹੋਇਆ ਉਹਦਾ ਪਾਇਆ ਜਾਵੇ, ਅਤੇ ਉਹ ਦੀਵਾਨੀ ਉਹ ਤੋਂ ਨਹੀਂ ਪਵਾਈ ਗਈ। ਇਹ ਵੀ ਸਿੱਖ ਮਹਿਸੂਸ ਕਰਦੇ ਨੇ ਵੀ ਕਿਉਂ ਨਹੀਂ ਉਹ ਤੋਂ ਵਾਪਸ। ਜੇ ਮਤਲਬ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ, ਫਿਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਹਿ ਤਾ ਵੀ ਇਹਦੀ ਵਸੂਲੀ ਕੀਤੀ ਜਾਵੇ, ਅਤੇ ਵਸੂਲੀ ਕਿਉਂ ਨਹੀਂ ਕੀਤੀ? ਨਾ ਤਾਂ ਤਖਤ ਸਾਹਿਬਾਨ ਦੇ ਜਥੇਦਾਰ 'ਤੇ ਕਹਿਣ 'ਤੇ ਕੋਈ ਗੱਲ ਹੋਈ। ਅਤੇ ਇਹ ਬਹਾਨੇ ਜਾਣੀ ਮੌਕੇ ਜਿਹੜੇ ਨੇ, ਇੱਕ ਰਾਹ ਜਿਹੜਾ ਹੈ ਸਰਕਾਰ ਨੂੰ ਦਖਲ ਦੇਣ ਦਾ ਬਦੋ ਬਦੀ ਬਣਾ ਤਾ, ਅਤੇ ਜਿਹੜਾ ਨਹੀਂ ਸੀ ਬਣਨਾ ਚਾਹੀਦਾ ਔਰ ਨਾ ਇਸ ਰਾਹ ਨੂੰ ਕੋਈ ਚੰਗਾ ਸਮਝਦਾ। ਪਰ ਅਫਸੋਸ ਇਸ ਗੱਲ ਦਾ ਕਿ ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਲੋਪ ਹੋਏ ਸਰੂਪ ਦੀ ਜਾਣਕਾਰੀ ਖਾਲਸਾ ਪੰਥ ਦੇ ਸਾਹਮਣੇ ਨਹੀਂ ਰੱਖੀ ਗਈ, ਜਿਹੜੀ ਇੱਕ ਬੜੀ ਚਿੰਤਾ ਵਾਲੀ ਗੱਲ ਆ। ਅੱਜ ਵੀ ਮੈਂ ਤਾਂ ਮੰਗ ਕਰਦਾ SGPC ਦੇ ਪ੍ਰਧਾਨ ਸਾਹਿਬ ਨੂੰ ਵੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਬੋਰਡ, ਇਹ ਸਾਡੀਆਂ ਜਿਹੜੀਆਂ ਇਲੈਕਟਡ ਮਾਨਤਾ ਸੰਸਥਾਵਾਂ ਦੇ, ਇਹਨਾਂ ਨੂੰ ਮਤਲਬ ਇੱਕ ਵਿਸ਼ਵ ਸਿੱਖ ਕਨਵੈਂਸ਼ਨ ਸੱਦਣ ਦੀ ਲੋੜ ਆ। ਔਰ ਵਿਸ਼ਵ ਸਿੱਖ ਕਨਵੈਂਸ਼ਨ ਸੱਦ ਕੇ ਇਸ ਤਰ੍ਹਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਡਿਸਕਸ ਕਰਕੇ, ਉਹਨਾਂ ਦਾ ਸੱਚਾਈ ਲੋਕਾਂ ਦੇ ਸਾਹਮਣੇ ਲਿਆ ਕੇ, ਖਾਲਸਾ ਪੰਥ ਅੱਗੇ ਲਿਆ ਕੇ, ਅੱਗੇ ਨੂੰ ਇਹਨਾਂ 'ਤੇ ਵਿਵਾਦ ਖੜ੍ਹੇ ਨਾ ਹੋਣ, ਚਰਚਾ ਇਸ ਤਰ੍ਹਾਂ ਦਾ ਸਾਡਾ ਆਪਸੀ ਘਰੇਲੂ ਖਾਨਾ ਜੰਗੀ ਵਾਲੇ ਹਾਲਾਤ ਨਾ ਬਣਨ। ਮਤਲਬ ਇਹ ਤਸੱਲੀ ਕਰਾਉਣੀ ਇਹ ਸਾਡੀਆਂ ਮਾਨਤਾ ਪ੍ਰਾਪਤ ਸੰਸਥਾਵਾਂ ਦੇ ਮੁਖੀਆਂ ਦੀ ਜ਼ਿੰਮੇਵਾਰੀ ਆ। ਬਹੁਤ ਜਲਦੀ ਵਿਸ਼ਵ ਸਿੱਖ ਕਨਵੈਂਸ਼ਨ ਸੱਦ ਕੇ ਦੁਨੀਆ ਭਰ ਦੇ ਸਿੱਖ ਜਿਹੜੇ ਨੇ ਇਹ ਚਿੰਤਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਲੋਪ ਹੋਏ ਸਰੂਪਾਂ ਬਾਰੇ, ਉਹਨਾਂ ਦੀ ਤਸੱਲੀ ਕਰਾਈ ਜਾਵੇ। ਹੋਰ ਵੀ ਬੜੇ ਵਿਵਾਦਿਤ ਮਸਲੇ ਨੇ ਕਿ ਸਾਡੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਕਿਵੇਂ ਨਿਯੁਕਤ ਹੋਣ, ਕਿਵੇਂ ਹਟਾਏ ਜਾਣ, ਉਹਨਾਂ ਨੂੰ ਲਾਹੁਣ ਦੀ, ਉਹਨਾਂ ਨੂੰ ਲਾਉਣ ਦੀ ਜਿਹੜੀ ਇੱਕ ਵਿਧੀ ਵਿਵਸਥਾ ਉਹ ਵੀ ਖਾਲਸਾ ਪੰਥ ਦੀ ਤਸੱਲੀ ਮੁਤਾਬਕ ਹੋਵੇ, ਤਾਂ ਕਿ ਅਸੀਂ ਆਪਣੀ ਇਹਨਾਂ ਸੰਸਥਾਵਾਂ ਦਾ ਮਾਣ ਸਤਿਕਾਰ ਵੀ ਵਧਾ ਸਕੀਏ ਔਰ ਇੱਕ ਜਿਹੜਾ ਸਾਡਾ ਸਤਿਕਾਰ ਸੀ, ਇੱਕ ਰੋਹਬ ਸੀ, ਇੱਕ ਅਸਰ ਸੀ ਬਾਕੀ ਦੂਜੇ ਸਰਕਾਰਾਂ ਦੇ ਸਾਹਮਣੇ, ਉਹ ਅਸੀਂ ਬਹਾਲ ਕਰ ਸਕੀਏ।
ਇੱਕ ਪ੍ਰਧਾਨ ਜੀ ਲਾਸਟ ਸਵਾਲ ਹੈ, ਕਿਉਂਕਿ ਸਮਾਂ ਬੜਾ ਘੱਟ ਹੈ। ਪਿਛਲੇ ਲੰਬੇ ਸਮੇਂ ਤੋਂ ਸਮਾਣਾ ਦੀ ਗੱਲ ਕੀਤੀ ਜਾਵੇ, 400 ਫੁੱਟ ਟਾਵਰ ਦੇ ਉੱਪਰ ਉਹ ਭਾਈ ਗੁਰਜੀਤ ਸਿੰਘ ਖਾਲਸਾ ਚੜ੍ਹੇ ਹੋਏ ਨੇ। ਮੰਗ ਇੱਕੋ ਹੈ ਕਿ ਜਿਹੜੇ ਵੱਖ-ਵੱਖ ਥਾਵਾਂ ਦੇ ਉੱਪਰ ਕਿਸੇ ਵੀ ਧਰਮ ਦੀ ਜਿਹੜੀ ਆ ਬੇਅਦਬੀ ਹੁੰਦੀ ਆ, ਤਾਂ ਅਜਿਹਾ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਕਿ ਉਹ ਕਾਨੂੰਨ ਦੇ ਮੁਤਾਬਿਕ ਜਿਹੜਾ ਉਹ ਸ਼ਖਸ ਨੂੰ ਸਜ਼ਾ ਹੋਵੇ ਜਿਹੜਾ ਕੋਈ ਅਜਿਹੀ ਹਰਕਤ ਕਰਦਾ। ਕਿ ਤੁਹਾਨੂੰ ਲੱਗਦਾ ਨਹੀਂ ਸਰਕਾਰਾਂ ਕਿਉਂ ਨਹੀਂ ਕਾਨੂੰਨ ਬਣਾਉਣ ਦੇ ਵਿੱਚ ਸਹਾਈ ਹੋ ਰਹੀਆਂ? ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਮੁੱਖ ਮੰਤਰੀ ਜਦੋਂ ਸਰਕਾਰ ਆਉਣੀ ਸੀ ਤਾਂ ਦਾਅਵਾ ਤੇ ਵਾਅਦਾ ਕਰ ਰਹੇ ਸੀ ਕਿ ਸਭ ਤੋਂ ਪਹਿਲਾਂ ਕਾਨੂੰਨ ਬਣਾਵਾਂਗੇ। ਕਿ ਤੁਹਾਨੂੰ ਲੱਗਦਾ ਕਾਨੂੰਨ ਅਜਿਹਾ ਹੋਵੇ ਕਿ ਸਖਤ ਤੋਂ ਸਖਤ ਸਜ਼ਾ ਮਿਲੇ?
ਦੇਖੋ, ਇਹੀ ਗੱਲ ਆ ਨਾ, ਸਾਡੇ ਤੰਦੂਰ 'ਤੇ ਰੋਟੀਆਂ ਸੇਕ ਕੇ ਚਲੇ ਜਾਂਦੇ ਨੇ, ਸਾਡੇ ਜਜ਼ਬਾਤਾਂ ਨਾਲ ਖੇਡ ਕੇ ਚਲੇ ਜਾਂਦੇ ਨੇ। ਅੱਜ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਿਹੜੀ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰੇਗਾ, ਅਪਮਾਨ ਕਰੇਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ, ਐਸੀ ਵਿਵਸਥਾ, ਐਸਾ ਕਾਨੂੰਨ ਬਣਾਇਆ ਜਾਏਗਾ। ਅਤੇ ਹੁਣ ਖਾਲਸਾ ਜੀ ਕਿੰਨੀ ਦੇਰ ਦੇ ਉੱਥੇ ਟੈਂਕੀ 'ਤੇ ਚੜ੍ਹੇ ਨੇ ਵਿਚਾਰੇ, ਅਤੇ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ, ਉਹ ਅਣਗੌਲਿਆ ਹੀ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ।
ਮਤਲਬ ਇਹੀ ਤਾਂ ਅਫਸੋਸ ਆ ਕਿ ਸੱਤਾ ਹਾਸਲ ਕਰਨ ਲਈ ਤਾਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਅਤੇ ਸੱਤਾ ਹਾਸਲ ਕਰਕੇ ਫਿਰ ਪਿੱਠ ਦਿਖਾਈ ਜਾਂਦੀ ਆ। ਸੋ ਅੱਜ ਵੀ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿੰਨੀ ਦੇਰ ਤੱਕ ਕੋਈ ਸਖਤ ਸਜ਼ਾਵਾਂ ਦੀ ਵਿਵਸਥਾ ਨਹੀਂ ਹੋਏਗੀ, ਉਨੀ ਦੇਰ ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨ ਵਾਲੇ ਕਰਦੇ ਰਹਿਣਗੇ।
ਅੱਛਾ, ਲਾਸਟ, ਮਨਪ੍ਰੀਤ ਸਿੰਘ ਇਆਲੀ ਹੁਣ ਤੁਹਾਡੇ ਨਾਲ ਬਿਲਕੁਲ ਨਾਲ ਨੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਮੈਂ ਕਿਸੇ ਵੀ ਧਰਮ ਨਾਲ ਨਹੀਂ ਹਾਂ, ਪੁਨਰ ਸੁਰਜੀਤ ਦੇ ਨਾਲ ਵੀ ਨਹੀਂ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਹੀਂ ਹਾਂ, ਤਾਂ ਜਿਹੜੀ ਬੀਤੇ ਦਿਨ ਪ੍ਰੈਸ ਕਾਨਫਰੰਸ ਹੋਈ ਆ ਤਾਂ ਉਹਦੇ ਵਿੱਚ ਨਜ਼ਰ ਆਏ। ਹੁਣ ਕੋਈ ਨਾਰਾਜ਼ਗੀ ਤਾਂ ਨਹੀਂ ਹੈ? ਮਨਪ੍ਰੀਤ ਸਿੰਘ ਇਆਲੀ ਦੀ ਨਾਰਾਜ਼ਗੀ ਦੂਰ ਹੋ ਗਈ, ਬਿਲਕੁਲ ਤੁਹਾਡੇ ਨਾਲ ਚੱਲਣਗੇ ਹੁਣ?
ਨਹੀਂ, ਮਨਪ੍ਰੀਤ ਇਆਲੀ ਤਾਂ ਸਾਡੇ ਨਾਲ ਨੇ, ਉਹਨਾਂ ਦੀ ਕੋਈ ਨਾਰਾਜ਼ਗੀ ਨਹੀਂ ਸੀ। ਉਹਨਾਂ ਨੇ ਜੋ ਗੱਲ ਸਪਸ਼ਟ ਕੀਤੀ ਸੀ ਵੀ ਉਹਨਾਂ ਦੇ ਕਹਿਣ ਦਾ ਮਤਲਬ ਕੋਈ ਹੋਰ ਸੀ ਤੇ ਮੀਡੀਆ ਨੇ ਹੋਰ ਤਰੀਕੇ ਨਾਲ ਲੈ ਲਿਆ। ਉਹ ਨਾ ਸਾਡੇ ਨਾਲ ਨਾਰਾਜ਼ ਸੀ ਨਾ ਹੈ, ਤੇ ਨਾਲ ਸਾਡੇ ਨਾਲ ਤੇ ਨਾਲ ਸੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਕਿਉਂਕਿ ਜਿਹੜੀਆਂ ਚਰਚਾਵਾਂ ਲਗਾਤਾਰ ਨੇ, ਗਿਆਨੀ ਹਰਪ੍ਰੀਤ ਸਿੰਘ ਦਾ ਜੋ ਬਿਆਨ ਆਇਆ, ਕਹਿੰਦੇ ਕਿ ਅਸੀਂ ਸਾਰੇ ਅਸਤੀਫਾ ਦੇਣ ਲਈ ਤਿਆਰ ਹਾਂ ਤੇ ਤੁਸੀਂ ਵੀ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ, ਕਿ ਤੁਹਾਨੂੰ ਲੱਗਦਾ ਕਿ ਅਸਤੀਫਾ ਕਿ ਸੁਖਬੀਰ ਸਿੰਘ ਬਾਦਲ ਦੇ ਸਕਦੇ ਨੇ ਤੁਹਾਡੇ ਕਹਿਣ ਤੇ ਉਹ? ਕਿਉਂਕਿ ਤੁਸੀਂ ਵੀ ਇੱਕ ਨਿੱਜੀ ਚੈਨਲ ਤੇ ਤੁਹਾਡੀ ਫੋਨੋਂ ਨਾਲ ਹੋਈ ਆ, ਜਿਹਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਵੀ ਕਹਿ ਰਹੇ ਨੇ ਵੀ ਉਹ ਕੌਣ ਹੁੰਦੇ ਨੇ ਅਸਤੀਫਾ ਮੰਗਣ ਵਾਲੇ?
ਨਹੀਂ, ਉਹ ਤਾਂ ਮੈਂ ਬੋਲ ਕੇ ਕਿਹਾ ਸੀ ਇਸ ਗੱਲ 'ਤੇ ਵੀ ਆਹ ਜਿਹੜਾ ਹੰਕਾਰ ਆ, ਈਗੋ ਆ, ਇਹੀ ਲੈ ਡੁੱਬੀ। ਕਿਸੇ ਨੂੰ ਕਹਿਣਾ ਉਹ ਕੌਣ ਹੁੰਦਾ, ਉਹ ਕੌਣ ਹੁੰਦਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜੇ ਕਹਿ ਹੀ ਦਿੱਤਾ ਤੇ ਇਹਨਾਂ ਨੇ ਅਸਤੀਫਾ ਦੇਣਾ ਜਾਂ ਨਾ ਦੇਣਾ ਇਹਨਾਂ ਦੀ ਮਰਜ਼ੀ ਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹੜੇ ਕੋਈ ਤਲਵਾਰ ਸਿਰ 'ਤੇ ਰੱਖੀ ਆ, ਜਾਂ ਉਹਨਾਂ ਨੇ ਕਿਹੜੇ ਕੋਈ FIR ਦਰਜ ਕਰਾਈ ਆ ਵੀ ਅਸਤੀਫਾ ਦਵੇ। ਮਤਲਬ ਇੱਕ ਉਹ ਆਪਣੀ ਭਾਵਨਾ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਨੂੰ ਨਹੀਂ ਚੰਗੀ ਲੱਗਦੀ ਨਾ ਲੱਗੇ। ਮਤਲਬ ਉਹਨਾਂ ਨੇ ਜਿਹੜੀ ਕਾਰਵਾਈ ਕਰਨੀ ਆਪਣੇ ਤੌਰ 'ਤੇ ਕਰਨੀ ਆ, ਗਿਆਨੀ ਜੀ ਨੇ ਆਪਣੇ ਤੌਰ 'ਤੇ ਕਿਹਾ। ਪਰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਹਰ ਅਕਾਲੀ ਕਹਾਉਣ ਵਾਲੇ ਨੂੰ, ਜਾਂ ਇਹ ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜਾ ਪੰਜਾਬ ਤੇ ਪੰਥ ਦਾ ਹਿਤੈਸ਼ੀ ਆ, ਪੰਜਾਬ ਤੇ ਪੰਥ ਦਾ ਚੜ੍ਹਦੀ ਕਲਾ ਲੋਚਦਾ, ਉਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਅੱਜ ਬੱਚਾ ਬੱਚਾ ਇਹ ਸੋਚ ਰੱਖਦਾ, ਵਿਚਾਰ ਰੱਖਦਾ, ਭਾਵਨਾ ਰੱਖਦਾ ਕਿ ਜੇ ਖਿਲਰੀ ਹੋਈ ਅਕਾਲੀ ਸ਼ਕਤੀ ਨੂੰ, ਜੇ ਪੰਥਕ ਸਫਾਂ ਵਿੱਚ ਆਈ ਤਰੇੜ ਨੂੰ ਮਿਟਾਇਆ ਜਾਵੇ, ਖਿਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ, ਤਾਂ ਸੱਤਾ ਤੋਂ ਲਾਂਭੇ ਅਕਾਲੀਆਂ ਨੂੰ ਕੋਈ ਨਹੀਂ ਰੱਖ ਸਕਦਾ। ਤੇ ਜੇ ਇਹੀ ਹਾਲ ਰਿਹਾ, ਜਿਵੇਂ ਹਉਮੈ ਦਿਖਾ ਕੇ, ਹੰਕਾਰ ਦਿਖਾ ਕੇ, ਇਹ ਗੱਲਾਂ ਕਹਿ ਕੇ ਵੀ ਉਹ ਕੌਣ ਹੁੰਦਾ, ਉਹ ਕੌਣ ਹੁੰਦਾ, ਤਾਂ ਆਹੀ ਦਿਸ਼ਾ ਰਹਿਣੀ ਹੈ ਜਿਹੜੀ ਹੁਣ ਹੋ ਰਹੀ ਆ। ਤੁਸੀਂ ਕਦੇ ਦੇਖਿਆ ਵੀ ਪੰਜਾਬ ਦੇ ਵਿੱਚ ਅਕਾਲੀਆਂ ਦੀ ਪੱਗ ਨੂੰ ਕੋਈ ਹੱਥ ਪਾਵੇ, ਅਕਾਲੀਆਂ ਦੇ ਹੱਥਾਂ 'ਚ ਕੋਈ ਫਾਈਲ ਖੋਹ ਕੇ ਲੈ ਜੇ, ਅਕਾਲੀਆਂ ਨੂੰ ਕੋਈ ਕਾਗਜ਼ ਦਾਖਲ ਨਾ ਕਰ ਦੇਵੇ? ਇਹ ਜੇ ਕੁਝ ਵਾਪਰ ਰਿਹਾ, ਇਸ ਕਰਕੇ ਵਾਪਰ ਰਿਹਾ ਕਿ ਅਸੀਂ ਜੁੰਡੋ ਜੁੰਡੀ ਹੋਈ ਜਾ ਰਹੇ ਹਾਂ, ਅਸੀਂ ਆਪਸ ਵਿੱਚ ਲੜੀ ਜਾ ਰਹੇ ਹਾਂ। ਜਾਂ ਤੁਸੀਂ ਇਹ ਕਹਿ ਲਓ ਕਿ ਸਰਕਾਰ ਦੀ ਕਦੇ ਹਿੰਮਤ ਹੋਈ ਸੀ ਸਾਡੇ ਮਾਮਲੇ 'ਚ ਦਖਲ ਦੇਣ ਦੀ?
ਅੱਜ ਜੇ ਸਰਕਾਰ ਸਾਡੇ ਮਾਮਲਿਆਂ 'ਚ ਦਖਲ ਦੇ ਰਹੀ ਆ, FIR ਤੱਕ ਦਰਜ ਕਰਾ ਰਹੀ ਕੀਤੀ ਜਾ ਰਹੀ ਆ, ਤੇ ਮਤਲਬ ਜਿਹੜਾ ਕੰਮ SGPC ਨੇ ਕਰਨਾ ਸੀ, ਉਹ ਸਰਕਾਰ ਕਰੀ ਜਾ ਰਹੀ ਆ। ਤੇ ਇਹ ਤਾਂ ਹੀ ਹੋਇਆ ਨਾ ਵੀ ਜੇ ਸਾਡੀ ਆਪਸੀ ਫੁੱਟ ਆ, ਸਾਡਾ ਆਪਸੀ ਟਕਰਾਅ, ਤੇ ਜੇ ਪੰਥ ਦੀ ਤੇ ਪੰਜਾਬੀਆਂ ਦੀ ਤੇ ਅਕਾਲੀਆਂ ਦੀ ਇਕਜੁੱਟਤਾ, ਇੱਕ ਸੁਰਤਾ ਹੋਏਗੀ, ਕਿਸੇ ਦੀ ਹਿੰਮਤ ਨਹੀਂ ਸਾਡੇ ਘਰੇਲੂ ਮਾਮਲਿਆਂ, ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦੀ। ਜੇ ਨਹੀਂ ਹੋਏਗੀ ਤਾਂ ਹੀ ਹਾਲ ਹੋਊਗਾ ਜੋ ਹੋ ਰਿਹਾ।
ਸੋ ਬਿਲਕੁਲ ਇਹ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਪੰਜਾਬ ਦੇ ਅਨੇਕਾਂ ਮੁੱਦਿਆਂ ਦੇ ਉੱਪਰ ਜਿਹੜੀ ਹੈ ਵਿਸ਼ੇਸ਼ ਆਪਣੀ ਜਿਹੜੀ ਹੈ ਰਾਏ ਦਿੱਤੀ ਹੈ। ਸੋ ਉਮੀਦ ਕਰਦੇ ਹਾਂ ਕੱਲ੍ਹ ਕਿਸੇ ਹੋਰ ਸ਼ਖਸੀਅਤ ਦੇ ਨਾਲ, ਰਾਜਨੀਤਿਕ ਪਾਰਟੀ ਲੀਡਰ ਦੇ ਨਾਲ ਤੁਹਾਡੀ ਹੈ ਇਸੇ ਮੁੱਦੇ ਤੋਂ ਉੱਪਰ ਜਿਹੜੀ ਹੈ, ਪੰਜਾਬ ਦੇ ਮੁੱਦਿਆਂ ਦੇ ਉੱਪਰ ਜਿਹੜੀ ਹੈ ਗੱਲਬਾਤ ਕਰਾਵਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।